ਵਕਤ ਆਊਗਾ, ਤੁਹਾਨੂੰ ਧੂਹ ਕੇ ਬਾਹਰ ਕੱਢਾਂਗੇ ਅਸੀਂ ਅਕਾਲੀ ਦਲ ਚੋਂ। ਇਹ ਚੇਤੇ ਰੱਖਿਓ ਜੇ ਗੱਲ।
ਤਾਂ ginani harpreet singh ਵੱਲੋਂ ਇਹ ਤਿੱਖਾ ਬਿਆਨ ਦਿੱਤਾ ਗਿਆ ਉਹਨਾਂ ਲੀਡਰਾਂ ਬਾਰੇ ਜਿਨ੍ਹਾਂ ਨੇ ginani harpreet singh ਤੇ ਗੰਭੀਰ ਇਲਜ਼ਾਮ ਲਗਾਏ ਸਨ, ਤੇ ਇਹ ਬਿਆਨ ਤੋਂ ਬਾਅਦ ਅਕਾਲੀ ਦਲ 'ਚ ਹਲਚਲ ਵੱਧ ਗਈ ਹੈ। ਤੇ ਹੁਣ ਇਸ ਬਿਆਨ ਤੇ Virsa Singh Valtoha ਨੇ ginani harpreet singh ਨੂੰ ਸਿੱਧਾ ਸਿੱਧਾ ਚੈਲੰਜ ਕਰ ਦਿੱਤਾ ਹੈ। Virsa Singh Valtoha ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਲਿਖਿਆ, ginani harpreet singh ਜੀ, ਦੱਸਿਓ ਕਿ ਜਰਾ ਕਿ ਸ਼ਿਵ ਸੈਨਾ ਨੂੰ ਤੋੜਨ ਵਾਲਿਆਂ ਤੋਂ ਅਕਾਲੀ ਦਲ ਵਿਰੁੱਧ ਸਾਜ਼ਿਸ਼ਾਂ ਘੜਨ ਦਾ ਕਿੰਨੇ ਚ ਸੌਦਾ ਮਾਰਿਆ ਜੇ? ਮੈਨੂੰ ਤਾਂ ਤੁਸੀਂ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਹੀ ਦਸ ਸਾਲ ਲਈ ਅਕਾਲੀ ਦਲ ਚੋਂ ਕੱਢ ਦਿੱਤਾ ਸੀ। ਜੇ ਰਾਜਨੀਤੀ ਕਰਨੀ ਆ ਤਾਂ ਖੁੱਲ੍ਹ ਕੇ ਕਰੋ, ਇਹੋ ਜਿਹੀਆਂ ਤਿੜਕੰਬਾਜ਼ੀਆਂ ਨਾਲ ਸਿਆਸਤ ਨਹੀਂ ਹੁੰਦੀ। ਇਹ ਸ਼ਿਵ ਸੈਨਾ ਨਹੀਂ, ਇਹ ਅਕਾਲੀ ਨੇ। ਅਕਾਲੀਆਂ ਨੂੰ ਇੰਨਾ ਵੀ ਕਮਜ਼ੋਰ ਨਾ ਸਮਝੋ। ਅਕਾਲੀਆਂ ਨੂੰ ਖਤਮ ਕਰਦੇ ਕਰਦੇ ਕਈ ਤੁਰ ਗਏ, ਇਹਨਾਂ ਨੂੰ ਤਾਂ ਖਤਮ ਕਰਦੀ ਕਰਦੀ ਇੰਦਰਾ ਗਾਂਧੀ ਵੀ ਜਹਾਨੋਂ ਤੁਰ ਗਈ। ਚੈਲੰਜ ਗਿਆਨੀ ਜੀ, ਖੁੱਲ੍ਹਾ ਚੈਲੰਜ ਹੈ ਤੁਹਾਨੂੰ ਮੇਰਾ, ਜਿੱਥੇ ਮਰਜ਼ੀ ਬਹਿਸ ਰੱਖ ਲਓ, ਇੱਕ ਤੁਸੀਂ, ਇੱਕ ਮੈਂ ਤੇ ਇੱਕ ਲਾਈਵ ਕਰਨ ਵਾਲਾ ਤੇ ਇੱਕ ਕੈਮਰਾ। ਤੁਸੀਂ ਆਪਣੇ ਸਬੂਤ ਲੈ ਕੇ ਆਇਆ ਜੇ ਤੇ ਮੈਂ ਆਪਣੇ ਸਬੂਤ ਲੈ ਕੇ ਆਵਾਂਗਾ। ਮਰਿਆਦਾ ਸਰਵੋਤਮ ਹੈ, ਮਨਮਰਜ਼ੀਆਂ ਨਹੀਂ। ਤੇ ਨਾਲ ਹੀ ਇੱਕ ਹੋਰ ਸੋਸ਼ਲ ਮੀਡੀਆ ਤੇ ਆਪਣੀਆਂ ਪੁਰਾਣੀਆਂ ਫੋਟੋਆਂ ਸਾਂਝੀਆਂ ਕਰਦੇ ਹੋਏ Virsa Singh Valtoha ਨੇ ਲਿਖਿਆ, ginani harpreet singh ਜੀ, ਮੇਰੇ ਜੀਵਨ ਦੀ ਅੱਜ ਛੋਟੀ ਜਿਹੀ ਝਾਤ ਆ ਜਿਸ ਤੇ ਮੈਨੂੰ ਮਾਣ ਹੈ। ਤੇਰੀਆਂ ਧਮਕੀਆਂ ਤੇ ਝੂਠ ਦੀ ਪਰਵਾਹ ਕਰਨ ਵਾਲਾ ਨਹੀਂ ਵਲਟੋਹਾ। ਫਿਰ ਚੈਲੰਜ, ਆ ਜਾ ਇਕੱਲੇ ਨਾਲ ਇਕੱਲਾ ਬਹਿਸ ਕਰ ਲਈਏ ਸਬੂਤਾਂ ਦੇ ਆਧਾਰਿਤ। ਤੇ ਇਹ ਗੱਲਾਂ ਲਿਖ ਕੇ Virsa Singh Valtoha ਨੇ ਆਪਣੀਆਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਫੋਟੋਆਂ ਸ਼ੇਅਰ ਕੀਤੀਆਂ ਤੇ ਅਖਬਾਰ ਦੇ ਵਿੱਚ ਉਸ ਵੇਲੇ ਦੇ ਲੱਗੇ ਆਰਟੀਕਲ ਵੀ ਸਾਂਝੇ ਕੀਤੇ। ਤਾਂ ਹੁਣ virsa valtoha ਨੇ ਤਾਂ ginani harpreet singh ਨੂੰ ਸਿੱਧਾ ਸਿੱਧਾ ਚੈਲੰਜ ਕਰ ਦਿੱਤਾ ਹੈ। ਹੁਣ ਵੇਖਣਾ ਹੋਵੇਗਾ ਕਿ ginani harpreet singh Virsa Valtoha ਦੇ ਚੈਲੰਜ ਦਾ ਜਵਾਬ ਦਿੰਦੇ ਨੇ ਜਾਂ ਫਿਰ ਨਹੀਂ। ਜ਼ਿਕਰੇ ਖਾਸ ਹੈ ਕਿ ਅਸਤੀਫਾ ਦੇਣ ਤੋਂ ਬਾਅਦ ginani harpreet singh ਵੱਖ-ਵੱਖ ਸਟੇਜਾਂ ਤੋਂ ਜਾ ਕੇ ਕਿਤੇ ਨਾ ਕਿਤੇ ਅਕਾਲੀ ਦਲ ਦੇ ਲੀਡਰਾਂ ਨੂੰ ਘੇਰਦੇ ਨਜ਼ਰ ਆ ਰਹੇ ਨੇ ਤੇ ਹੁਣ Virsa Singh Valtoha ਵੀ ਸਿੱਧਾ ਸਿੱਧਾ ਚੈਲੰਜ ਕਰਦੇ ਨਜ਼ਰ ਆ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।